ਹਾਂਜੀ ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ, ਕੀ ਮਾਮਲਾ ਹੈ ਸਾਰਾ, ਕਿਸ ਸੰਬੰਧ ਦੀ ਹੈ?
ਇਹ ਕੱਲ੍ਹ ਇੱਕ ਸਾਡੇ ਕੋਲ ਮੁਹੰਮਦ ਰਿਹਾਨ ਨਾਮ ਦੇ ਇੱਕ ਨਵਯੁਵਕ ਨੇ ਇੱਕ ਸਾਡੇ ਕੋਲ ਇੱਕ ਇਤਲਾਹ ਦਿੱਤੀ ਸੀ ਕਿ ਪੰਜ ਛੇ ਲੜਕਿਆਂ ਨੇ ਉਹਦੇ ਕੋਲੋਂ, ਜਿਹੜਾ ਮੋਟਰਸਾਈਕਲ ਸਵਾਰ ਸੀਗੇ, ਜਿਹੜੇ ਦੋ ਮੋਟਰਸਾਈਕਲਾਂ ਦੇ ਉੱਤੇ ਸੀਗੇ, ਉਹਨਾਂ ਨੇ ਉਹਦੀ ਗਰਦਨ ਦੇ ਕੋਲ ਕੋਈ ਤਿੱਖੀ ਚੀਜ਼ ਰੱਖ ਕੇ ਉਹਦਾ ਰੀਅਲਮੀ ਦਾ ਫੋਨ, ਮੋਬਾਈਲ ਫੋਨ ਅਤੇ ਉਹਦਾ ਪਰਸ, ਜਿਹਦੇ ਵਿੱਚ ਕਰੀਬ ਪੰਦਰਾਂ ਸੌ ਰੁਪਏ ਸੀਗੇ, ਇਹਨਾਂ ਨੂੰ ਉਹਨਾਂ ਨੇ ਉਹਦੇ ਕੋਲੋਂ ਜ਼ਬਰਦਸਤੀ ਸਨੈਚ ਕਰ ਲਿਆ। ਤੋ ਇਹਦੀ ਜਿਹੜੀ ਇਨਫੋਰਮੇਸ਼ਨ ਤੋਂ ਬਾਅਦ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਹੀ ਸੇਮ ਡੇ ਜਿਹੜੇ ਐਸਐਚਓ ਸਾਹਿਬ ਡਿਵੀਜ਼ਨ ਨੰਬਰ ਸੱਤ ਭੁਪਿੰਦਰ ਸਿੰਘ ਜੀ ਨੇ, ਇਹਨਾਂ ਨੇ ਉਹਦੇ ਉੱਤੇ ਮੁਕੱਦਮਾ ਦਰਜ ਕਰਕੇ, ਇਹਦੇ ਵਿੱਚ ਇੱਕ ਥੋੜ੍ਹੀ ਜਿਹੀ ਕਲੂ ਵੀ ਸੀ ਸਾਡੇ ਕੋਲ ਕਿ ਇਹਦੇ ਇੱਕ ਮੋਟਰਸਾਈਕਲ ਦਾ ਸਾਡੇ ਕੋਲ ਨੰਬਰ ਆ ਗਿਆ ਸੀਗਾ। ਉਹ ਨੰਬਰ ਤੋਂ ਤਫਤੀਸ਼ ਕਰਦੇ ਹੋਏ ਇਹਨਾਂ ਜਿਹੜੇ ਚਾਰ ਨੌਜਵਾਨ ਜਿਹੜੇ ਨੇ, ਜਿਨ੍ਹਾਂ ਨੇ ਇਸ ਮੁਹੰਮਦ ਰਿਹਾਨ ਦੇ ਨਾਲ ਸਨੈਚਿੰਗ ਕੀਤੀ ਸੀ, ਉਹਨਾਂ ਨੂੰ ਕਾਬੂ ਕੀਤਾ। ਜਦੋਂ ਇਹਨਾਂ ਨੂੰ ਕਾਬੂ ਕਰਕੇ ਅਰੈਸਟ ਕੀਤਾ ਤਾਂ ਪੁਲਿਸ ਨੇ ਕਾਫੀ ਮਤਲਬ ਤੇਜ਼ੀ ਨਾਲ ਇਹ, ਕਿਉਂਕਿ ਵੀਹ ਚਾਰ ਨੂੰ ਹੀ ਇਹ ਮੁਕੱਦਮਾ ਦਰਜ ਹੋਇਆ ਤੇ ਅੱਜ ਆਪਾਂ ਇੱਕੀ ਚਾਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਵੈਰੀ ਨੈਕਸਟ ਡੇ। ਥੋੜ੍ਹਾ ਤਫਤੀਸ਼ 'ਚ ਜਿੰਨਾ ਕੁ ਵੀ ਟਾਈਮ ਲਿਆ, within twenty four hours we can say ਕਿ ਇਹ ਜਿਹੜੀ ਸਨੈਚਿੰਗ ਦੀ ਵਾਰਦਾਤ ਹੈ, ਉਹਨੂੰ ਇਹਨਾਂ ਨੇ ਸੋਲਵ ਕੀਤਾ। ਇਸ ਕੇਸ ਦੇ ਵਿੱਚ ਹੁਣ ਜਿਹੜਾ ਸਾਡਾ ਐਫ ਆਈ ਆਰ ਦਰਜ ਹੋਈ ਹੈ, ਐਫ ਆਈ ਆਰ ਨੰਬਰ ਇੱਕ ਸੌ ਪੰਜ ਵੀਹ ਚਾਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਪੰਜ ਬੀ ਐਨ ਐਸ ਤੇ ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਡਿਵੀਜ਼ਨ ਸੱਤ ਦੇ ਵਿੱਚ ਦਰਜ ਹੋਈ ਹੈ। ਇਸ ਦੇ ਵਿੱਚ ਹੁਣ ਚਾਰ ਅਕਿਊਜ਼ਡ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਰਾਜਕੁਮਾਰ ਸਨ of Ajay Ram, Anurag Kumar son of Rajesh Kumar, Mandeep Singh ਉਰਫ ਸਨੀ ਸਨ of Jaswant Singh ਤੇ ਇੱਥੇ ਚੌਥਾ ਜਿਹੜਾ ਅਕਿਊਜ਼ਡ ਇਹਨਾਂ ਦੇ ਵਿੱਚ ਨਾਲ ਸ਼ਾਮਲ ਸੀਗਾ, ਜਿਹੜਾ ਕਿ ਮਾਸਟਰਮਾਈਂਡ ਹੈ ਇਸ ਸਾਰੇ ਸਨੈਚਿੰਗ ਦੇ, ਕਿਉਂਕਿ ਉਹ ਹੈ ਰਾਹੁਲ ਕੁਮਾਰ ਪੁੱਤਰ ਸੁਰੇਸ਼ ਕੁਮਾਰ।
ਕਿਉਂਕਿ ਰਾਹੁਲ ਜਿਹੜਾ ਹੈ, ਇਹ ਨਵੇਂ ਮੁੰਡਿਆਂ ਨੂੰ ਅਟੈਚ ਕਰਕੇ, ਕਿਉਂਕਿ ਇਹ ਪੁਰਾਣਾ ਖਿਲਾੜੀ ਹੈ, ਇਹਦੇ ਉੱਤੇ ਪਹਿਲਾਂ ਵੀ ਚਾਰ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਦੋ ਹਜ਼ਾਰ ਬਾਈ ਦੇ ਵਿੱਚ। ਉਹ ਵੀ ਸੇਮ ਇਸੇ ਤਰ੍ਹਾਂ ਹੀ ਸਨੈਚਿੰਗ ਕਰਨ ਦਾ ਕੇਸ ਸੀਗਾ, ਤਿੰਨ ਸੌ ਉਨਾਸੀ ਬੀ ਆਈ ਪੀ ਸੀ ਦਾ। ਇਹ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਹੀ ਇਹ ਕੇਸ ਰਜਿਸਟਰ ਹੋਇਆ ਸੀ। ਉਹਦੇ ਵਿੱਚੋਂ ਇਹ ਜ਼ਮਾਨਤ ਦੇ ਉੱਤੇ ਹੈਗਾ ਤੇ ਕੇਸ ਅਜੇ ਇਹਦਾ ਟਰਾਇਲ ਕੋਰਟ ਦੇ ਵਿੱਚ ਚੱਲ ਰਿਹਾ। ਇਹਨਾਂ ਕੋਲੋਂ ਟੋਟਲ ਜਿਹੜੇ ਆ ਦਸ ਮੋਬਾਈਲ, ਦੋ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਹੁਣ ਇਹ ਜਿਹੜੇ ਮੋਬਾਈਲਸ ਇਹਨਾਂ ਕੋਲੋਂ ਬਰਾਮਦ ਕੀਤੇ ਨੇ, ਇਹਨਾਂ ਦੇ ਅਸੀਂ I M E I numbers ਵਗੈਰਾ ਲੈ ਕੇ ਉਹਨਾਂ ਨੂੰ ਅੱਗੇ ਸਰਚ ਕਰਕੇ ਕਿ ਕਿਸ ਕਿਸ ਵਿਅਕਤੀ ਕੋਲੋਂ ਇਹਨਾਂ ਨੇ ਖੋਹੇ ਨੇ ਜਾਂ ਕੀ ਕੀ ਚੀਜ਼ਾਂ ਇਹਨਾਂ ਨੇ ਕੀਤੀਆਂ ਨੇ, ਉਹ ਅਸੀਂ ਅੱਗੇ ਦੀ ਫਰਦਰ ਜਿਹੜੀ ਹੈ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਹੈ, ਉਹ ਕਰਾਂਗੇ। ਉਸ ਤੋਂ ਇਲਾਵਾ ਜਿਹੜਾ ਇਹਨਾਂ ਕੋਲੋਂ ਇੱਕ ਤੁਸੀਂ ਜਿਸ ਤਰ੍ਹਾਂ ਦੇਖਿਆ ਹੋਏਗਾ, ਇਹ ਇੱਕ ਦਾਤਰ ਵੀ ਹੈ ਜਿਹੜਾ ਕਿ ਬਿਲਕੁਲ ਹੀ ਨਵਾਂ ਨਕੋਰ ਦਾਤਰ ਹੈਗਾ ਔਰ ਇਹ ਬਹੁਤ ਹੀ ਡੈਡਲੀ ਵੈਪਨ ਹੈ ਔਰ ਇਹ ਪੂਰਾ ਸ਼ਾਰਪ ਕੀਤਾ ਹੋਇਆ। ਤੋ ਅਗਰ ਇਹ ਕਿਸੇ ਦੇ ਥੋੜ੍ਹਾ ਜਿਹਾ ਵੀ ਮਾਰਿਆ ਜਾਏ ਤਾਂ ਇਹ ਉਹਦੇ ਬਹੁਤ ਜ਼ਿਆਦਾ ਇੰਜਰੀ ਕਾਜ਼ ਕਰ ਸਕਦਾ। ਤੋ ਇਹ ਇੱਕ ਸਮਝ ਲਓ ਕਿ ਨਵਾਂ ਗੈਂਗ ਜਿਹੜਾ ਉੱਠਿਆ ਹੈਗਾ, ਜਿਨ੍ਹਾਂ ਨੇ ਨਵੀਂ ਮੋਡਸ ਆਪਰੈਂਡੀ ਦੇ ਨਾਲ, ਨਵੇਂ ਹਥਿਆਰਾਂ ਦੇ ਨਾਲ ਕਾਰਵਾਈ ਸ਼ੁਰੂ ਕੀਤੀ ਹੈ। ਤੋ ਮੈਂ ਡਿਵੀਜ਼ਨ ਨੰਬਰ ਸੱਤ ਦੇ ਐਸ ਐਚ ਓ ਸਾਹਿਬਾਨ ਸਾਹਿਬ ਜਿਹੜੇ ਨੇ ਤੇ ਪਲੱਸ ਉਹਨਾਂ ਦੀ ਜਿਹੜੀ ਟੀਮ ਹੈਗੀ ਹੈ, ਮੈਂ ਉਹਨਾਂ ਨੂੰ ਇਹ ਪੂਰੀ ਵਧਾਈ ਦਿੰਦਾ ਕਿ ਸਾਡੇ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ, ਡੀ ਸੀ ਪੀ ਸਾਹਿਬ ਔਰ ਏ ਡੀ ਸੀ ਪੀ ਸ਼੍ਰੀ ਮਨਦੀਪ ਸਿੰਘ ਸੰਧੂ ਜੀ, ਉਹਨਾਂ ਦੀਆਂ ਸਾਨੂੰ ਸਾਰੀ ਜ਼ੋਨ ਦੇ ਵਿੱਚ ਹੀ ਬਹੁਤ ਹੀ ਸਖਤ ਹਦਾਇਤਾਂ ਨੇ ਕਿ ਜਿਹੜੇ ਮਾੜੇ ਜੁਰਮ, ਮਾੜੇ ਕਰਮ ਕਰਨ ਵਾਲੇ ਲੋਕ ਨੇ, ਖਾਸ ਕਰਕੇ ਜਿਹੜੇ ਰਾਹਗੀਰ, ਸ਼ਰੀਫ ਲੋਕ, ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਨੇ, ਉਹਨਾਂ ਦੇ ਨਾਲ ਸਨੈਚਿੰਗ ਕਰਦੇ ਨੇ ਜਾਂ ਉਹਨਾਂ ਨੂੰ ਲੁੱਟ ਖੋਹ ਕਰਦੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਮੈਂ ਸਾਡੇ ਐਸ ਐਚ ਓ ਡਿਵੀਜ਼ਨ ਸੱਤ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਹੀ ਸਵਿਫਟਲੀ ਐਕਸ਼ਨ ਕਰਦੇ ਹੋਏ ਵਿਦਇਨ ਵਨ ਡੇ ਜਿਹੜਾ ਇਹ ਬੰਦਿਆਂ ਨੂੰ ਕਾਬੂ ਕੀਤਾ ਔਰ ਇਹਦੇ ਨਾਲ ਜਿਹੜੀਆਂ ਫਰਦਰ ਇਹਨਾਂ ਨੇ ਕੋਈ ਹੋਰ ਅੱਗੇ ਵਾਰਦਾਤਾਂ ਕਰਨੀਆਂ ਸੀਗੀਆਂ, ਉਹਦੇ ਵਿੱਚ ਜਿਹੜੀ ਆ ਹੁਣ ਰੁਕਾਵਟ ਆਏਗੀ ਜਾਂ ਉਹਨਾਂ ਨੂੰ।
ਸਰ, ਜਿਵੇਂ ਤੁਸੀਂ ਦੱਸਿਆ ਜਿਹੜਾ ਇਹਨਾਂ ਦਾ ਮਾਸਟਰ ਮਾਈਂਡ ਉਹ ਨਵੀਂ ਭਰਤੀ ਕਰਤਾ, ਜਿਸ ਤੋਂ ਪਹਿਲਾਂ ਵੀ ਉਹਨੇ ਕੋਈ ਬੰਦੇ ਨਾਲ ਨਵੇਂ ਜੋੜ ਕੇ ਕੋਈ ਵਾਰਦਾਤਾਂ ਕੀਤੀਆਂ ਕੁਛ?
ਇਹ ਹੁਣ ਪਿਛਲਾ ਮੁਕੱਦਮਾ ਮੈਂ ਤੁਹਾਨੂੰ ਦੱਸਿਆ ਕਿ ਕੋਈ ਆਦੀ ਮੁਜਰਮ ਹੈ, ਪਹਿਲਾਂ ਵੀ ਇਹਦੇ ਤੇ ਇੱਕ ਮੁਕੱਦਮਾ ਹੈ।
ਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ
ਜਿਹੜੇ ਚਾਰ ਬੰਦੇ ਨਾਲ ਫੜੇ ਗਏ ਕੋਈ ਪਹਿ- ਉਹਨਾਂ ਤੇ ਵੀ ਪਹਿਲਾਂ ਕੋਈ ਮੁਕੱਦਮੇ ਦਰਜ ਹੈ ਜੀ?
ਉਹਨਾਂ ਦੇ ਬਾਰੇ ਅਜੇ ਸਾਡੇ ਕੋਲ ਕੋਈ ਬਹੁਤੀ ਇਨਫੋਰਮੇਸ਼ਨ ਨਹੀਂ ਆਈ ਕਿ ਉਹਨਾਂ ਦੇ ਕੋਈ ਪਿਛਲੇ ਮੁਕੱਦਮੇ ਹੈਗੇ ਨੇ।
ਕੀ ਕਰਦੇ ਕੀ ਸੀ ਸਰ ਕੰਮ ਉਹ, ਕੁਛ ਕੁਛ ਪਤਾ ਲੱਗਿਆ?
ਇਹ ਤਾਂ ਅਵਾਰਾਗਰਦੀ ਵਾਲਾ ਹੀ ਕੰਮ ਹੈ ਜੀ ਇਹਨਾਂ ਦਾ, ਨਸ਼ੇ ਕੀਤੇ, ਖਾਧਾ ਪੀਤਾ ਔਰ ਸ਼ਰੀਫ ਲੋਕਾਂ ਨੂੰ ਪਰੇਸ਼ਾਨ ਕੀਤਾ, ਉਹਨਾਂ ਦੇ ਮੋਬਾਈਲ ਵਗੈਰਾ ਸਨੈਚ ਕੀਤੇ।
ਜੀ। ਠੀਕ ਹੈ
ਹੁਣ ਅਸੀਂ ਇਸ ਕੇਸ ਦੀ ਅੱਗੇ ਫਰਦਰ ਡਿਟੇਲਸ ਦੇ ਵਿੱਚ ਜਾਵਾਂਗੇ ਕਿ ਮੋਬਾਈਲ ਕਿੱਥੋਂ ਖਰੀਦ ਵੇਚਦੇ ਕਿੱਥੇ ਨੇ, ਕਿਉਂਕਿ ਡਿਸਪੋਜ਼ਲ ਮੋਬਾਈਲ ਲੈਣ ਨਾਲ ਤਾਂ ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ।
ਜੀ।
ਇਹਨਾਂ ਦਾ ਮਸਲਾ ਤਾਂ ਉਸ ਗੱਲ ਨਾਲ ਹੱਲ ਹੁੰਦਾ ਕਿ ਵਿਕੇਗਾ ਤੇ ਜਿਹਨੂੰ ਇਹ ਵੇਚਦੇ ਨੇ ਉੱਥੇ ਤੱਕ, ਤੇ ਪਲੱਸ ਇਹਨਾਂ ਦੇ ਜਿਹੜੇ ਅਸਲ, ਕਿਉਂਕਿ ਇਹਦੇ ਦਸ ਮੋਬਾਈਲ ਨੇ, ਸਾਡੇ ਕੋਲ ਤਾਂ ਇੱਕ ਦੀ ਸਨੈਚਿੰਗ ਦੀ ਰਿਪੋਰਟ ਆਈ ਹੈ, ਤੇ ਹੁਣ ਉਹ ਜਿਹੜੇ ਨੌ ਲੋਕਾਂ ਕੋਲੋਂ ਖਰੀਦੇ ਨੇ, ਉਹਨਾਂ ਕੋਲੋਂ ਸਨੈਚ ਕੀਤੇ ਨੇ, ਹੋ ਸਕਦਾ ਉਹ ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ ਹੋਣ।
ਜੀ। ਓਕੇ। ਜੀ।
ਇਹ ਅੱਗੇ ਕਾਫੀ ਲੰਬੀ ਦੀ ਇਨਵੈਸਟੀਗੇਸ਼ਨ ਹੈ, ਉਹ ਕਰਾਂਗੇ ਔਰ ਜਿਹੜੇ ਦੋਸ਼ੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਏ।
ਜੀ। ਇਸ ਤਰ੍ਹਾਂ ਰਹਿਣ ਵਾਲੇ ਇਸੇ ਏਰੀਏ ਦੇ ਨੇ ਜਾਂ ਵੱਖ-ਵੱਖ ਇਲਾ- ਇ- ਇਲਾਕਿਆਂ ਦੇ ਨੇ?
ਹਾਂਜੀ, ਵੱਖ-ਵੱਖ ਇਲਾਕਿਆਂ ਦੇ ਨੇ ਜੀ। ਇੱਕ ਜਿਹੜਾ ਰਾਜਕੁਮਾਰ ਹੈ ਮੁਹੱਲਾ ਨਾਨਕ ਨਗਰੀ ਤਾਜਪੁਰ ਬੇਟ ਦਾ, ਦੂਸਰਾ ਰਾਹੁਲ ਕੁਮਾਰ ਵੀ ਨਾਨਕ ਨਗਰੀ ਤਾਜਪੁਰ ਬੇਟ ਦਾ, ਤੀਸਰਾ ਟਿੱਬਾ ਕਲੋਨੀ ਟਿੱਬਾ ਕਲੋਨੀ ਦਾ ਮੁੰਡੀਆਂ ਖੁਰਦ ਦਾ, ਚੌਥਾ ਵੀ ਮੁੰਡੀਆਂ ਖੁਰਦ ਦਾ।
ਜੀ। ਜੀ। ਜੀ।
ਮਤਲਬ ਦੋ ਚਾਰ ਲੜਕੇ ਨੇ, ਦੋ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ ਤੇ ਦੋ ਇੱਕ ਜਗ੍ਹਾ ਦੇ ਰਹਿਣ ਵਾਲੇ।
ਜੀ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਜਾਂ ਉਸ ਲਈ ਕੋਰਸ ਵੀ ਕਰਦੇ ਸੀ ਜਾਂ ਕੀ?
ਇਹ ਇਸ ਚੀਜ਼ ਦੀ ਦੇਖੋ ਅਸੀਂ ਅਜੇ ਪੁਸ਼ਟੀ ਕਰ ਨਹੀਂ ਸਕਦੇ, ਕਿਉਂਕਿ ਜਦੋਂ ਤੱਕ ਅਸੀਂ ਇਹਨਾਂ ਦੀ ਫਰਦਰ ਮੈਡੀਕਲ ਐਗਜ਼ਾਮੀਨੇਸ਼ਨ ਕਰਵਾ ਕੇ, ਕਿਉਂਕਿ ਅੱਜ ਅਜੇ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਨੇ, ਇਹਨਾਂ ਦਾ ਮੈਡੀਕਲ ਵਗੈਰਾ ਕਰਵਾਵਾਂਗੇ, ਉਹਦੇ 'ਚ ਸਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ।
ਹੂੰ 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 ਸਰ, ਇੱਕ ਤੁਸੀਂ ਦਾਤ ਦੀ ਗੱਲ ਕੀਤੀ ਵੀ ਇਹ ਜਿਹੜਾ ਦਾਤ ਹੈਗਾ ਹਾਲੇ ਨਵਾਂ ਹੈਗਾ, ਤੇ ਇਸ ਦੀ ਵੀ ਜਾਂਚ ਕੀਤੀ ਜਾਊਗੀ ਕਿ ਕਿੱਥੋਂ ਲਿਆਂਦੇ, ਕਿੱਥੋਂ ਬਣਵਾਉਂਦੇ ਆ ਇਹ ਦਾਤ, ਕਿਉਂਕਿ ਇਹ
ਬੇਸਿਕਲੀ ਇਹ ਜਿਹੜਾ ਦਾਤਰ ਹੈਗਾ ਇਹ ਇੱਕ ਇਸ ਤਰ੍ਹਾਂ ਦਾ ਟੂਲ, ਮਤਲਬ ਇਹਨੂੰ ਆਪਾਂ ਇਹ ਹਥਿਆਰ ਦੇ ਤੌਰ ਦੇ ਉੱਤੇ ਤਾਂ ਇਹ ਯੂਜ਼ ਕਰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਬੇਸਿਕਲੀ ਇਹ ਖੇਤੀ ਦਾ ਸੰਦ ਹੈ।
ਹੂੰ
ਇਹ ਗੰਨੇ ਵਗੈਰਾ ਦੀ ਜਿਹੜੀ ਖੇਤੀ ਕਰਦੇ ਨੇ ਲੋਕ, ਜਾਂ ਮੇਰਾ ਖਿਆਲ ਹੈ ਜਿੱਥੇ ਤੱਕ ਉਹਦੀ ਮੱਕੀ ਦੀ ਖੇਤੀ ਵਿੱਚ ਵੀ ਇਹ ਕੰਮ ਆਉਂਦਾ, ਕਣਕ ਵਗੈਰਾ 'ਚ ਤੇ ਨਹੀਂ ਕੰਮ ਆਉਂਦਾ।
ਜੀ ਜੀ।
ਮੱਕੀ ਔਰ ਗੰਨੇ ਦੀ ਖੇਤੀ ਦੇ ਵਿੱਚ ਇੱਕ ਟੂਲ ਦੇ ਤੌਰ ਦੇ ਉੱਤੇ ਵਰਤਿਆ ਜਾਂਦਾ ਸਫਾਈ ਕਰਨ ਵਾਸਤੇ।
ਤੇ ਇਹਨਾਂ ਲੋਕਾਂ ਨੇ ਲੁੱਟਾਂ ਖੋਹਾਂ।
ਪਰ ਇਹਨਾਂ ਲੋਕਾਂ ਨੇ ਜਿਹੜਾ ਇਸ ਚੀਜ਼ ਦਾ ਇੱਕ ਚੰਗੇ ਸੰਦ ਦਾ ਗਲਤ ਉਪਯੋਗ ਕਰਦੇ ਨੇ।
ਹੂੰ ਹੂੰ ਹੂੰ।
ਠੀਕ ਹੈ।
ਸਰ, ਇਸ ਦੀ ਵੀ ਮਤਲਬ ਕੋ- ਕੋਈ ਜਾਂਚ ਤਾਂ ਹੋਣੀ ਚਾਹੀਦੀ ਹੈ ਨਾ ਵੀ ਇਸ ਚੀਜ਼ ਦੀ ਜਿਹੜੀ ਹੈ ਅ, ਮਤਲਬ ਇਨਕੁਆਰੀ ਦੇ ਆਧਾਰ ਤੇ ਉਹਨੂੰ ਦਿੱਤੀ ਜਾਵੇ ਚੀਜ਼, ਹਰ ਕੋਈ ਬੰਦਾ ਨਾ ਅ, ਮਤਲਬ ਖਰੀਦ ਸਕੇ।
ਇਹ ਚੀਜ਼ ਤੁਹਾਡੇ ਵੱਲ ਹੀ ਜਿਹੜੀ ਹੈ ਅਸੀਂ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ, ਪਹਿਲੀ ਗੱਲ।
ਹੂੰ ਹੂੰ ਹੂੰ।
ਦੂਸਰੀ ਜਿਹੜੀ ਹੈ ਕਿ ਇਹ ਇਨਸਾਨ ਦੀ ਨਾ ਮਨਸ਼ਾ ਹੀ ਗਲਤ ਹੈ।
ਜੀ ਜੀ ਜੀ।
ਚੀਜ਼ ਤਾਂ ਹਰੇਕ ਹੀ ਅੱਛੇ ਵਾਸਤੇ ਬਣਦੀ ਹੈ, ਬੁਰਾਈ ਵਾਸਤੇ ਕੋਈ ਇੰਨੀਆਂ ਸੌਖੀਆਂ ਚੀਜ਼ਾਂ ਨਹੀਂ ਬਣੀਆਂ।
ਸਰ, ਜਿਹੜੇ ਫੋਨ ਮਿਲਿਆ ਉਹਨਾਂ ਦੇ ਓਨਰਸ ਨੂੰ ਕਿਵੇਂ ਅ, ਮਿਲਣ?
ਅਸੀਂ ਹੁਣ ਇਹਨਾਂ ਦੇ I M E I search ਲਗਵਾਵਾਂਗੇ ਜੀ, ਇਹਨਾਂ ਦੀਆਂ ਸੀ ਡੀ ਆਰਸ ਲਵਾਂਗੇ। ਅੱਗੇ ਫਰਦਰ ਇਨਵੈਸਟੀਗੇਸ਼ਨ ਹੈ, ਕਾਫੀ ਲੰਬੀ ਹੁੰਦੀ ਹੈ।
ਕਈ ਸਰ ਇਹੋ ਜਿਹੇ ਕੇਸ ਵੀ ਹੁੰਦੇ ਕਿ ਲੋਕ ਰਿਪੋਰਟ ਦਰਜ ਨਹੀਂ ਕਰਵਾਉਂਦੇ, ਉਹਨਾਂ ਦੇ ਫੋਨ ਸਨੈਚ ਹੋ ਜਾਂਦੇ ਨੇ।
ਹੁਣ ਇਹ ਉੱਥੋਂ ਹੀ ਇਹ ਗੱਲ ਸਾਹਮਣੇ ਆਏਗੀ ਨਾ ਜੀ, ਜਦੋਂ ਇਹ ਉਸ ਇਸਦਾ ਫੋਨ ਦਾ ਓਨਰ ਲੱਭਾਂਗੇ, ਉਹਦੇ ਨਾਲ ਕੰਟੈਕਟ ਕਰਾਂਗੇ, ਫਿਰ ਉਹਦੀ ਅਗਲੀ
ਸਰ, ਜਿਹੜੇ ਸਨੈਚਰ ਹਜੇ ਵੀ ਮਤਲਬ ਮਾਰਕੀਟ 'ਚ ਹੈਗੇ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਚੇਤਾਵਨੀ ਤਾਂ ਦੇਖੋ ਜੀ ਇੱਕੋ ਹੀ ਹੈ ਕਿ ਪੁਲਿਸ ਦਾ ਜਿਹੜਾ ਵਾਸਤਾ ਹੈ, ਦੋ ਤਰ੍ਹਾਂ ਦੇ ਵਿਅਕਤੀਆਂ ਨਾਲ ਹੈ, ਅੱਛੇ ਔਰ ਬੁਰੇ। ਜਿਹੜੇ ਲੋਕ ਅੱਛੇ ਨੇ, ਉਹਨਾਂ ਵਾਸਤੇ ਅਸੀਂ ਉਹਨਾਂ ਦੀ ਹੈਲਪ ਕਰਨ ਵਾਸਤੇ, ਉਹਨਾਂ ਦੀ ਮਦਦ ਕਰਨ ਵਾਸਤੇ ਅਸੀਂ ਚੌਵੀ ਘੰਟੇ ਤਿਆਰ ਹਾਂ, ਔਰ ਜਿਹੜੇ ਲੋਕ ਗਲਤ ਕੰਮ ਕਰਨਗੇ, ਪਬਲਿਕ ਨੂੰ ਪਰੇਸ਼ਾਨ ਕਰਨਗੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਦੀਆਂ ਚੀਜ਼ਾਂ ਖੋਹਣਗੇ, ਚੋਰੀਆਂ ਕਰਨਗੇ, ਉਹਨਾਂ ਦੇ ਤਾਂ ਅਸੀਂ ਖਿਲਾਫ ਹੀ ਖਿਲਾਫ ਹੈ, ਉਹ ਚੌਵੀ ਘੰਟੇ ਹੀ ਖਿਲਾਫ ਹੈ।